ਇਹਨਾਂ ਪੀਰਾਂ ਮੁਰਸ਼ਿਦਾਂ ਨੂੰ ਐਵੇਂ ਸਮਝਣ ਦੀ ਗਲਤੀ ਨਾ ਕਰਿਓ, ਕਿਉਂਕਿ जब ये देता है, ढेरों के ढेर देता है, जब ये लेता है, ਚਮੜੀ ਉਧੇੜ लेता है। ਇੱਕ ਸੱਚਾ Peer fakeer ਆਪਣੇ ਮੁਰੀਦ ਨੂੰ ਚਾਹੇ ਸਮੁੰਦਰ ਤੱਕ ਦੇ ਦੇਵੇ, ਪਰ ਜਦੋਂ ਅੱਗੋਂ ਮੁਰੀਦ ਕੋਈ ਅਜਿਹੀ ਗਲਤੀ ਕਰਦਾ ਹੈ ਤੇ ਫਿਰ ਉਹ ਤੋਂ ਥੱਪੜ ਮਾਰ ਕੇ ਸਭ ਕੁਝ ਵਾਪਸ ਲੈ ਲੈਂਦਾ ਹੈ, ਇੱਥੋਂ ਤੱਕ ਕਿ ਚਮੜੀ ਵੀ ਲਾਹ ਲੈਂਦਾ ਹੈ। ਜਿਹੜੇ ਲੋਕ ਵੀ ਪੀਰਾਂ ਫਕੀਰਾਂ ਨੂੰ ਮੰਨਦੇ ਨੇ, ਉਹ ਲੋਕ ਵੀਰਵਾਰ ਵਾਲੇ ਦਿਨ ਆਪਣੇ ਘਰ ਇਹ ਤਿੰਨ ਚੀਜ਼ਾਂ ਕਦੇ ਨਾ ਰੱਖਿਓ, ਕਿਉਂਕਿ ਪੀਰਾਂ ਮੁਰਸ਼ਿਦਾਂ ਨੂੰ ਇਹ ਤਿੰਨ ਚੀਜ਼ਾਂ ਕਦੀ ਪਸੰਦ ਨਹੀਂ। ਅੱਜ ਬੇਸ਼ੱਕ ਤੁਹਾਡੇ ਤੇ ਕਿੰਨੀ ਵੀ ਪੀਰਾਂ ਮੁਰਸ਼ਿਦਾਂ ਦੀ ਕਿਰਪਾ ਹੋਵੇ, ਤੁਹਾਡੇ ਘਰ ਚਾਹੇ ਕਿਸੇ ਚੀਜ਼ ਦੀ ਕੋਈ ਕਮੀ ਨਾ ਹੋਵੇ, ਜੇ ਤੁਸੀਂ ਇਹ ਤਿੰਨ ਚੀਜ਼ਾਂ ਆਪਣੇ ਘਰ ਰੱਖ ਲਈਆਂ, ਮੈਂ ਤੁਹਾਨੂੰ ਲਿਖ ਕੇ ਦਿੰਨਾ, ਪੀਰ ਮੁਰਸ਼ਿਦ ਤੁਹਾਡਾ ਘਰ ਪੁੱਠਾ ਕਰ ਦੇਣਗੇ। ਤੁਹਾਡੇ ਘਰ ਦੇ ਵਿੱਚ ਇੰਨੇ ਮਾੜੇ ਹਾਲਾਤ ਹੋ ਜਾਣਗੇ ਕਿ ਤੁਸੀਂ ਕਦੇ ਸੋਚਿਆ ਨਹੀਂ ਹੋਣਾ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਵੈਸੇ ਤਾਂ ਇਹ ਤਿੰਨੋਂ ਚੀਜ਼ਾਂ ਬਹੁਤ ਹੀ ਜ਼ਿਆਦਾ ਖਾਸ ਨੇ, ਇਹਨੂੰ ਆਪਣੇ ਘਰ ਕਦੀ ਨਾ ਲਿਆਇਓ, ਪਰ ਜੋ ਤੀਸਰੀ ਖਾਸ ਚੀਜ਼ ਦੀ ਆਪਾਂ ਗੱਲ ਕਰਾਂਗੇ, ਉਹਨੂੰ ਤੁਸੀਂ ਭੁੱਲ ਕੇ ਵੀ ਆਪਣੇ ਘਰ ਨਹੀਂ ਲੈ ਕੇ ਆਉਣਾ, ਕਿਉਂਕਿ ਜੇਕਰ ਤੁਸੀਂ ਉਹ ਚੀਜ਼ ਆਪਣੇ ਘਰ ਲਿਆਉਂਦੇ ਹੋ ਤਾਂ ਪੀਰ ਮੁਰਸ਼ਿਦ ਤੁਹਾਡੇ ਘਰ ਦੇ ਵਿੱਚ ਕਦੀ ਵੀ ਪੈਸੇ ਦੀ ਬਰਕਤ ਨਹੀਂ ਪਾਉਣਗੇ। ਫਿਰ ਚਾਹੇ ਤੁਸੀਂ ਕਿੰਨੀ ਮਰਜ਼ੀ ਪੀਰਾਂ ਮੁਰਸ਼ਿਦਾਂ ਨੂੰ ਦੁਆ ਫਰਿਆਦ ਕਰ ਲਿਓ, ਚਾਹੇ ਕਿੰਨੀ ਮਰਜ਼ੀ ਮਿਹਨਤ ਕਰ ਲਿਓ, ਤੁਹਾਡੇ ਘਰ ਪੈਸਾ ਨਹੀਂ ਕਦੀ ਆਏਗਾ। ਗੱਲ ਕਰਦੇ ਹਾਂ ਸਭ ਤੋਂ ਪਹਿਲੀ ਚੀਜ਼ ਦੀ। ਮੈਂ ਪਹਿਲਾਂ ਹੀ ਕਹਿਣਾ ਹੁੰਨਾ ਕਿ ਪੀਰਾਂ ਮੁਰਸ਼ਿਦਾਂ ਨੂੰ ਮੰਨਣਾ ਤੇ ਪੀਰਾਂ ਮੁਰਸ਼ਿਦਾਂ ਦੀਆਂ ਕਹੀਆਂ ਹੋਈਆਂ ਗੱਲਾਂ ਮੰਨਣਾ ਦੋ ਚੀਜ਼ਾਂ ਨੇ। ਜਿਹੜੇ ਲੋਕ ਤਾਂ ਪੀਰਾਂ ਮੁਰਸ਼ਿਦਾਂ ਨੂੰ ਮੰਨਦੇ ਨੇ, ਉਹ ਇੱਕ ਵੱਖਰੀ ਗੱਲ ਹੈ, ਪਰ ਜੋ ਇਨਸਾਨ ਪੀਰਾਂ ਮੁਰਸ਼ਿਦਾਂ ਦੀਆਂ ਕਹੀਆਂ ਹੋਈਆਂ ਗੱਲਾਂ ਮੰਨਦੇ ਨੇ, ਉਹ ਪੀਰਾਂ ਮੁਰਸ਼ਿਦਾਂ ਦੇ ਬਹੁਤ ਹੀ ਕਰੀਬ ਹੁੰਦੇ ਨੇ। ਜਿਹੜੇ ਸਿਰਫ ਪੀਰਾਂ ਮੁਰਸ਼ਿਦਾਂ ਨੂੰ ਮੰਨਦੇ ਨੇ, ਉਹ ਸਿਰਫ ਪੀਰਾਂ ਮੁਰਸ਼ਿਦਾਂ ਨੂੰ ਉੱਤੋਂ ਉੱਤੋਂ ਮੰਨਦੇ ਨੇ, ਕਿਉਂਕਿ ਪੀਰ ਮੁਰਸ਼ਿਦ ਇੱਕ ਖਾਸ ਗੱਲ ਕਹਿੰਦੇ ਨੇ ਕਿ ਇਹਨਾਂ ਨਸ਼ਿਆਂ ਤੋਂ ਦੂਰ ਰਹੋ, ਇਹਨਾਂ ਨਸ਼ਿਆਂ ਦਾ ਕਦੀ ਸੇਵਨ ਨਾ ਕਰੋ। ਜੇ ਤੁਸੀਂ ਨਸ਼ਾ ਕਰਨਾ ਹੈ ਤੇ ਆਪਣੇ ਪੀਰ ਮੁਰਸ਼ਿਦ ਦੇ ਨਾਮ ਦਾ ਕਰੋ। ਉਹਦੇ ਨਾਮ ਦੇ ਵਿੱਚ ਜੋ ਨਸ਼ਾ ਹੈ, ਉਹ ਕਦੀ ਨਹੀਂ ਲਹੇਗਾ, ਤੇ ਜੋ ਆਮ ਨਸ਼ੇ ਨੇ, ਉਹ ਲੈ ਕੇ ਫਿਰ ਤੁਸੀਂ ਉਦਾਂ ਦੇ ਹੋ ਜਾਓਗੇ। ਮੈਂ ਬਹੁਤ ਸਾਰੇ ਲੋਕ ਵੇਖੇ ਨੇ ਜੋ ਪੀਰਾਂ ਮੁਰਸ਼ਿਦਾਂ ਨੂੰ ਮੰਨਦੇ ਨੇ, ਪਰ ਆਪਣੇ ਘਰ ਨਸ਼ਾ ਰੱਖਦੇ ਨੇ, ਸ਼ਰਾਬ ਰੱਖਦੇ ਨੇ। ਜੇ ਤੁਸੀਂ ਇਦਾਂ ਕਰਦੇ ਹੋ ਤਾਂ ਬੇਸ਼ੱਕ ਕਿੰਨਾ ਮਰਜ਼ੀ ਪੀਰਾਂ ਮੁਰਸ਼ਿਦਾਂ ਨੂੰ ਮੰਨੀ ਜਾਇਓ, ਕੋਈ ਫਰਕ ਨਹੀਂ ਪਏਗਾ। ਨਾ ਤਾਂ ਤੁਹਾਡੇ ਘਰ ਬਰਕਤ ਆਏਗੀ, ਨਾ ਖੁਸ਼ੀਆਂ ਆਉਣਗੀਆਂ, ਕਿਉਂਕਿ ਇਹ ਤਾਂ ਸਿਰਫ ਉੱਤੋਂ ਉੱਤੋਂ ਮੰਨਣਾ ਹੋਇਆ। ਤੁਸੀਂ ਬੇਸ਼ੱਕ ਪੀਰਾਂ ਮੁਰਸ਼ਿਦਾਂ ਦੇ ਚਿਰਾਗ ਲਾਉਂਦੇ ਹੋ, ਚਿਰਾਗ ਰੌਸ਼ਨ ਕਰਦੇ ਹੋ, ਪਰ ਜੇਕਰ ਤੁਹਾਡੇ ਘਰ ਦੇ ਵਿੱਚ ਨਸ਼ਾ ਹੈ, ਤੁਸੀਂ ਨਸ਼ੇ ਦਾ ਸੇਵਨ ਕਰਦੇ ਹੋ, ਤੇ ਫਿਰ ਇਹਨਾਂ ਚੀਜ਼ਾਂ ਦਾ ਕੋਈ ਫਾਇਦਾ ਨਹੀਂ। ਆਪਣੇ ਘਰ ਦੇ ਵਿੱਚੋਂ ਅੱਜ ਹੀ ਇਹ ਨਸ਼ਾ ਦੂਰ ਕਰੋ। ਫਿਰ ਚਾਹੇ ਪੀਰਾਂ ਮੁਰਸ਼ਿਦਾਂ ਦਾ ਕੱਲਾ ਨਾਮ ਲਈ ਜਾਇਓ, ਚਿਰਾਗ ਵੀ ਰੌਸ਼ਨ ਨਾ ਕਰਿਓ, ਬਹੁਤ ਬਰਕਤ ਹੋਏਗੀ। ਆਪਣੇ ਘਰ ਇਹ ਪਹਿਲੀ ਚੀਜ਼ ਭੁੱਲ ਕੇ ਵੀ ਨਾ ਲਿਆਇਓ। ਹੁਣ ਗੱਲ ਕਰਦੇ ਹਾਂ ਦੂਸਰੀ ਤੇ ਖਾਸ ਚੀਜ਼ ਬਾਰੇ। ਇਹ ਗਲਤੀ 100 ਦੇ ਵਿੱਚੋਂ 90% ਲੋਕ ਕਰਦੇ ਨੇ, ਜੋ ਲੋਕ ਪੀਰਾਂ ਮੁਰਸ਼ਿਦਾਂ ਨੂੰ ਮੰਨਦੇ ਨੇ, ਉਹ ਹੈ ਪੀਰਾਂ ਮੁਰਸ਼ਿਦਾਂ ਦੀ ਜਗ੍ਹਾ ਬਣਾਉਣੀ। ਮੈਂ ਬਹੁਤ ਸਾਰੇ ਲੋਕ ਇਦਾਂ ਦੇ ਵੇਖੇ ਨੇ ਜੋ ਪੀਰਾਂ ਮੁਰਸ਼ਿਦਾਂ ਦਾ ਇੱਕ ਦੋ ਦਿਨ ਚਿਰਾਗ ਰੌਸ਼ਨ ਕਰਦੇ ਨੇ ਤੇ ਬਾਅਦ ਦੇ ਵਿੱਚ ਆਪਣੇ ਘਰਾਂ ਦੇ ਵਿੱਚ ਗੱਦੀ ਵਗੈਰਾ ਲਾ ਲੈਂਦੇ ਨੇ, ਉਹਨਾਂ ਦੀ ਇੱਕ ਜਗ੍ਹਾ ਬਣਾ ਲੈਂਦੇ ਨੇ ਤੇ ਫੇਰ ਉਹੀ ਲੋਕ ਕਹਿੰਦੇ ਨੇ ਕਿ ਸਾਡੇ 'ਚ ਉਹ ਪੀਰ ਆ ਗਿਆ, ਸਾਡੇ 'ਚ ਉਹ ਪੀਰ ਆ ਗਿਆ। ਇਹ ਤਾਂ ਉਹ ਗੱਲ ਹੋ ਗਈ, 2 ਦਿਨ ਚਿਰਾਗ ਬਾਲਿਆ ਤੇ ਤੀਸਰੇ ਦਿਨ ਰੌਲਾ ਪਾ ਲਿਆ। ਇਹ ਗੱਲ ਕਦੀ ਨਾ ਕਰਿਓ। ਹਾਂ ਠੀਕ ਹੈ, ਪੀਰਾਂ ਮੁਰਸ਼ਿਦਾਂ ਦੀ ਆਪਣੇ ਘਰ ਇੱਕ ਛੋਟਾ ਜਿਹਾ ਰੂਮ, ਤੁਸੀਂ ਜਿੱਥੇ ਬੈਠਦੇ ਹੋ ਉਹਦੇ ਵਿੱਚ ਥੋੜ੍ਹੀ ਜਿਹੀ ਇੱਕ ਨਿੱਕੀ ਜਿਹੀ ਜਗ੍ਹਾ ਬਣਾਓ ਜਿੱਥੇ ਤੁਸੀਂ ਬੈਠ ਕੇ ਇਬਾਦਤ ਕਰੋ। ਇਹ ਨਹੀਂ ਕਿ ਪੀਰਾਂ ਮੁਰਸ਼ਿਦਾਂ ਦੀ ਗੱਦੀ ਲਾ ਲਈ, ਇੱਦਾਂ ਕਦੀ ਨਹੀਂ ਹੁੰਦਾ। ਬਸ ਪੀਰਾਂ ਮੁਰਸ਼ਿਦਾਂ ਦੀ ਇਬਾਦਤ ਕਰੋ ਤੇ ਜੇ ਤੁਸੀਂ ਗੱਦੀਆਂ ਲਾਉਂਦੇ ਹੋ ਤੇ ਫਿਰ ਤੁਸੀਂ ਗਲਤ ਹੋ, ਕਿਉਂਕਿ ਇਹ ਜਗ੍ਹਾ ਨਿਕਲਣੀ, ਕਿਸੇ ਇਨਸਾਨ ਨੂੰ ਫਕੀਰੀ ਮਿਲਣੀ, ਇਹ ਉੱਪਰੋਂ ਹੀ ਆਉਂਦੀ ਹੈ। ਇੱਦਾਂ ਨਹੀਂ ਕਿ ਆਪਣੀ ਮਰਜ਼ੀ ਦੇ ਨਾਲ ਘਰ ਦੇ ਵਿੱਚ ਜਗ੍ਹਾ ਬਣਾ ਲਈ ਤੇ ਗੱਦੀ ਰੱਖ ਲਈ ਤੇ ਤੁਹਾਡੇ ਘਰ ਜਗ੍ਹਾ ਮਿਲ ਗਈ। ਨਹੀਂ, ਇਹ ਜੋ ਇਨਸਾਨ ਨੂੰ ਫਕੀਰੀ ਮਿਲਦੀ ਹੈ ਇਹ ਉੱਪਰੋਂ ਹੀ ਆਉਂਦੀ ਹੈ। ਇਸ ਕਰਕੇ ਜਿਹੜੇ ਬਾਬੇ ਤੁਹਾਨੂੰ ਬੇਵਕੂਫ ਬਣਾਉਂਦੇ ਨੇ ਕਿ ਤੁਹਾਡੇ ਘਰ ਜਗ੍ਹਾ ਹੈ, ਤੁਹਾਨੂੰ ਇਹ ਚੀਜ਼ ਮੰਨਣੀ ਪਏਗੀ, ਇਹ ਗੱਦੀ ਰੱਖਣੀ ਪਏਗੀ, ਇੱਦਾਂ ਕਦੀ ਨਾ ਕਰਿਓ, ਕਿਉਂਕਿ ਉਹਨੂੰ ਕਿਸੇ ਨੇ ਬੇਵਕੂਫ ਬਣਾਇਆ ਸੀ, ਉਸਨੇ ਆਪਣੀ ਸਾਰੀ ਉਮਰ ਇੱਧਰ ਲਗਾ ਦਿੱਤੀ ਤੇ ਅੱਗੋਂ ਉਹੀ ਤੁਹਾਨੂੰ ਫੇਰ ਬੇਵਕੂਫ ਬਣਾ ਰਿਹਾ। ਜਿਹਨੂੰ ਵੀ ਫਕੀਰੀ ਮਿਲਦੀ ਹੈ ਉਹਨੂੰ ਉੱਪਰੋਂ ਹੀ ਆਉਂਦੀ ਹੈ। ਇਹ ਗੱਦੀਆਂ ਦੇ ਚੱਕਰਾਂ 'ਚ ਪੈ ਕੇ ਤੁਸੀਂ ਆਪਣਾ ਤੇ ਆਪਣੇ ਪੀਰ ਮੁਰਸ਼ਿਦ ਦਾ ਨਾਮ ਖਰਾਬ ਕਰ ਰਹੇ ਹੋ। ਸਿੰਪਲ ਇਬਾਦਤ ਕਰੋ ਤੇ ਰੱਬ ਦੇ ਨੇੜੇ ਹੋ। ਹੁਣ ਗੱਲ ਕਰਦੇ ਹਾਂ ਤੀਸਰੀ ਤੇ ਸਭ ਤੋਂ ਖਾਸ ਚੀਜ਼ ਬਾਰੇ। ਇਸ ਨੂੰ ਤੁਸੀਂ ਆਪਣੇ ਘਰ ਭੁੱਲ ਕੇ ਵੀ ਨਾ ਰੱਖਿਓ, ਕਿਉਂਕਿ ਜੇਕਰ ਤੁਸੀਂ ਇਹ ਚੀਜ਼ ਆਪਣੇ ਘਰ ਰੱਖਦੇ ਹੋ ਤੇ ਇਸ ਚੀਜ਼ ਦਾ ਸਿੱਧਾ ਦਾ ਸਿੱਧਾ ਅਸਰ ਤੁਹਾਡੇ ਤੇ ਪੈਸੇ ਤੇ ਪਏਗਾ ਤੇ ਤੁਹਾਡੇ ਘਰ ਕਦੀ ਵੀ ਪੈਸਾ ਨਹੀਂ ਆਏਗਾ। ਉਹ ਤੀਸਰੀ ਚੀਜ਼ ਹੈ ਪੈਸਾ। ਬਹੁਤ ਸਾਰੇ ਲੋਕ ਸੋਚਦੇ ਹੋਣਗੇ ਕਿ ਪੈਸਾ, ਹਾਂ ਪੈਸਾ, ਘਰ ਦੇ ਵਿੱਚ ਪੈਸਾ ਰੱਖਣ ਦੇ ਨਾਲ ਵੀ ਘਰ ਦੇ ਵਿੱਚ ਪੈਸੇ ਦੀ ਬਰਕਤ ਨਹੀਂ ਹੁੰਦੀ। ਹੁਣ ਬਹੁਤ ਸਾਰੇ ਲੋਕ ਸੋਚਣਗੇ ਕਿ ਇੱਦਾਂ ਕਿਵੇਂ ਹੋ ਸਕਦਾ ਹੈ, ਘਰ ਦੇ ਵਿੱਚ ਜੇ ਪੈਸਾ ਪਿਆ ਤੇ ਹੋਰ ਆ ਜਾਏਗਾ, ਤੇ ਜੇ ਘਰ ਦੇ ਵਿੱਚ ਪੈਸਾ ਹੀ ਹੈ ਨਹੀਂ ਫਿਰ ਪੈਸੇ ਦੀ ਬਰਕਤ ਕਿਵੇਂ ਹੋਏਗੀ? ਤੁਸੀਂ ਵੀ ਸਹੀ ਸੋਚ ਰਹੇ ਹੋ। ਘਰ ਦੇ ਵਿੱਚ ਪੈਸਾ ਰੱਖਣ ਦਾ ਵੀ ਇੱਕ ਤਰੀਕਾ ਹੁੰਦਾ ਹੈ ਤੇ ਉਹੀ ਅੱਜ ਤਰੀਕਾ ਮੈਂ ਤੁਹਾਡੇ ਨਾਲ ਸਾਂਝਾ ਕਰੂੰਗਾ। ਜੇ ਤੁਸੀਂ ਉਹ ਤਰੀਕਾ ਇੱਕ ਵਾਰ ਅਪਣਾ ਲਿਆ, ਮੈਂ ਤੁਹਾਨੂੰ ਲਿਖ ਕੇ ਦਿੰਨਾ, ਤੁਹਾਡੇ ਘਰ ਦੇ ਵਿੱਚ ਪੈਸੇ ਦੀ ਬਰਕਤ ਹਮੇਸ਼ਾ ਹੁੰਦੀ ਰਹੇਗੀ। ਤੇ ਜੇ ਤੁਸੀਂ ਇਸ ਤਰੀਕੇ ਨਾਲ ਪੈਸਾ ਰੱਖ ਲਿਆ ਤੇ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਿਓ, ਘਰ ਦੇ ਵਿੱਚ ਪੈਸੇ ਦੀ ਬਰਕਤ ਨਹੀਂ ਹੋਏਗੀ। ਘਰ ਦੇ ਵਿੱਚ ਪੈਸਾ ਰੱਖਣਾ ਵੀ ਦੋ ਤਰ੍ਹਾਂ ਦਾ ਹੁੰਦਾ ਹੈ। ਪਹਿਲਾ ਤਰ੍ਹਾਂ ਦਾ ਪੈਸਾ ਉਹ ਹੁੰਦਾ ਹੈ ਜਿਹੜਾ ਆਪਾਂ ਕਿਸੇ ਦੀ ਮਿਹਨਤ ਦੀ ਕਮਾਈ ਠੱਗਦੇ ਹਾਂ। ਬਹੁਤ ਸਾਰੇ ਲੋਕ ਸੋਚਣਗੇ ਕਿ ਹੁਣ ਜਦੋਂ ਆਪਾਂ ਕੋਈ ਚੀਜ਼ ਵੇਚਦੇ ਹਾਂ, ਉਹਦੇ ਵਿੱਚ ਤਾਂ ਆਪਾਂ ਪੈਸੇ ਕੱਢਣੇ ਹੀ ਨੇ, ਜਾਂ ਜੋ ਆਪਾਂ ਵਪਾਰ ਕਰਦੇ ਹਾਂ ਉਹਦੇ ਵਿੱਚ ਤਾਂ ਪੈਸਾ ਕਮਾਉਣਾ ਹੀ ਹੈ। ਜੋ ਲੋਕ ਤਾਂ ਵਪਾਰ ਸਹੀ ਕਰਦੇ ਨੇ, ਜਿੰਨੀ ਉਹਨਾਂ ਦੀ ਕਮਾਈ ਬਣਦੀ ਹੈ ਓਨੀ ਕੱਢਦੇ ਨੇ, ਉਹ ਤਾਂ ਬਿਲਕੁਲ ਠੀਕ ਹੈ। ਕੁਝ ਲੋਕ ਹੁੰਦੇ ਨੇ ਜੋ ਕੁਝ ਦਿੰਦੇ ਅਗਲੇ ਨੂੰ ਹੋਰ ਨੇ ਤੇ ਕੁਝ ਉਹਨਾਂ ਤੋਂ ਪੈਸੇ ਜ਼ਿਆਦੇ ਲੈ ਲੈਂਦੇ ਨੇ, ਗਲਤ ਚੀਜ਼ਾਂ ਵੇਚ ਕੇ ਪੈਸੇ ਕਮਾਉਂਦੇ ਨੇ, ਯਾਨੀ ਕਿ ਮਿਹਨਤ ਦੀ ਕਮਾਈ ਨਹੀਂ ਘਰ ਲਿਆਉਂਦੇ, 2 ਨੰਬਰ ਦਾ ਪੈਸਾ ਘਰ ਲਿਆਉਂਦੇ ਨੇ। ਤੇ ਮੈਂ ਤੁਹਾਨੂੰ ਲਿਖ ਕੇ ਦਿੰਨਾ, ਇੱਕ ਵਾਰ ਬੇਸ਼ੱਕ ਉਹਨਾਂ ਦੇ ਘਰ ਬਰਕਤ ਆ ਵੀ ਜਾਵੇ, ਬਰਕਤ ਫੇਰ ਉੱਥੇ ਚਲੀ ਜਾਏਗੀ ਜਿੱਥੋਂ ਉਹ ਆਈ ਸੀ, ਕਿਉਂਕਿ 2 ਨੰਬਰ ਵਾਲੇ ਕਦੀ ਦਾਨ ਨਹੀਂ ਕਰਨਗੇ ਤੇ ਉਹ ਬਰਕਤ ਉੱਥੇ ਹੀ ਜਾਏਗੀ ਜਿੱਥੋਂ ਆਈ ਸੀ। ਇਸ ਕਰਕੇ ਆਪਣੇ ਘਰ ਜੇ ਪੈਸਾ ਰੱਖਣਾ ਹੈ ਤੇ ਆਪਣੀ ਮਿਹਨਤ ਦੀ ਕਮਾਈ ਦਾ ਰੱਖਿਓ, ਉਹਦੇ ਨਾਲ ਤੁਹਾਡੇ ਘਰ ਦੇ ਵਿੱਚ ਬਰਕਤ ਵੀ ਪਏਗੀ ਤੇ ਪੈਸਾ ਵੀ ਆਏਗਾ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।